ਅੱਜ ਸ਼ਹਿਰ ਧਾਰੀਵਾਲ ਵਿਖੇ ਜਨਵਾਦੀ ਚੇਤਨਾ ਮੰਚ ਰਜਿਸਟਰਡ ਵੱਲੋਂ ਬੇਬੇ ਨਾਨਕੀ ਖਾਲਸਾ ਕਾਲਜ ਫਾਰ ਵੂਮੈਨ ਵਿਖੇ ਸਾਥੀ ਕੁਲਦੀਪ ਸਿੰਘ ਛੀਨਾ ਅਤੇ ਬਾਲ ਕ੍ਰਿਸ਼ਨ ਪੁਰੀ ਦੀ ਯਾਦ ਨੂੰ ਸਮਰਪਿਤ ਸਾਹਿਤਿਕ ਸਮਾਰੋਹ ਕਰਵਾਇਆ ਗਿਆ। ਸਮਾਗਮ ਦੀ ਪ੍ਰਧਾਨਗੀ ਉੱਘੇ ਅਰਥ ਸ਼ਾਸਤਰੀ ਡਾਕਟਰ ਸਰਬਜੀਤ ਸਿੰਘ ਛੀਨਾ, ਡਾਕਟਰ ਅਨੂਪ ਸਿੰਘ, ਤਰਸੇਮ ਸਿੰਘ ਭੰਗੂ, ਡਾਕਟਰ ਰਛਪਾਲ ਸਿੰਘ, ਡਾਕਟਰ ਸੁਰਿੰਦਰ ਸ਼ਾਂਤ, ਵਰਗੀਸ ਸਲਾਮਤ, ਵਿਜੇ ਅਗਨੀਹੋਤਰੀ, ਡਾਕਟਰ ਕਸ਼ਮੀਰ ਸਿੰਘ, ਕੁਲਦੀਪ ਪੂਰੋਵਾਲ ਤੇ ਸਵਰਨ ਪਸਨਾਵਾਲ ਨੇ ਕੀਤੀ। ਸਮਾਰੋਹ ਦੇ ਪਹਿਲੇ ਪੜਾਅ ਵਿੱਚ ਲੇਖਕ ਵਰਗੀਸ ਸਲਾਮਤ ਦੇ ਕਹਾਣੀ ਸੰਗ੍ਰਹਿ ਪੁਸਤਕ ਤੰਦ ਤੇ ਤਾਣੀ ਉੱਪਰ ਗੋਸ਼ਟੀ ਹੋਈ। ਇਸ ਪੁਸਤਕ ਤੇ ਤਰਸੇਮ ਸਿੰਘ ਭੰਗੂ ਨੇ ਪਰਚਾ ਪੜ੍ਹਿਆ, ਜਿਸ ਤੇ ਵਿਚਾਰ ਚਰਚਾ ਵਿੱਚ ਡਾਕਟਰ ਅਨੂਪ ਸਿੰਘ, ਡਾਕਟਰ ਸੁਰਿੰਦਰ ਸ਼ਾਂਤ, ਡਾਕਟਰ ਸਤਿੰਦਰ ਸਿੰਘ, ਪਵਨ ਕੁਮਾਰ, ਦਲਬੀਰ ਮਸੀਹ ਚੌਧਰੀ, ਬਲਵਿੰਦਰ ਸਿੰਘ ਗੰਭੀਰ ਆਦਿ ਵਿਦਵਾਨਾਂ ਨੇ ਹਿੱਸਾ ਲੈਂਦਿਆਂ ਇਸ ਪੁਸਤਕ ਉੱਪਰ ਚਰਚਾ ਕੀਤੀ।
ਅੱਜ ਬੇਬੇ ਨਾਨਕੀ ਖਾਲਸਾ ਗਰਲਸ ਕਾਲਜ ਵਿੱਚ ਇੱਕ ਸਾਹਿਤਿਕ ਸਮਾਰੋਹ ਸੀਗਾ, ਜਿਹੜਾ ਅਸੀਂ ਆਪਣੇ ਪੁਰਾਣੇ ਦੋ ਸਾਥੀਆਂ ਬਾਲ ਕ੍ਰਿਸ਼ਨ ਪੁਰੀ ਔਰ ਕੁਲਦੀਪ ਛੀਨਾ ਦੀ ਯਾਦ ਵਿੱਚ ਕਰਵਾਇਆ। ਇਸ ਪ੍ਰੋਗਰਾਮ ਵਿੱਚ ਅੱਜ ਤੰਦ ਤੇ ਤਾਣੀ ਕਹਾਣੀ ਸੰਗ੍ਰਹਿ ਸੀਗਾ, ਵਰਗੀਸ ਸਲਾਮਤ ਉਹਨਾਂ ਨੇ ਲਿਖਿਆ, ਉਹਨਾਂ ਉੱਤੇ ਗੋਸ਼ਟੀ ਸੀਗੀ। ਉਸ ਤੋਂ ਬਾਅਦ ਕਵੀ ਦਰਬਾਰ ਸੀਗਾ। ਉਸ ਗੋਸ਼ਟੀ ਵਿੱਚ ਸਾਡੇ ਤਰਸੇਮ ਸਿੰਘ ਭੰਗੂ ਜਿਹਨੇ ਪੇਪਰ ਪੜ੍ਹਿਆ, ਡਾਕਟਰ ਅਨੂਪ ਸਿੰਘ ਹੋਣੀ, ਡਾਕਟਰ ਰਛਪਾਲ ਸਿੰਘ ਹੋਣੀ, ਡਾਕਟਰ ਸਤਿੰਦਰ ਹੋਣੀ ਔਰ ਬਹੁਤ ਸਾਰੇ ਹੋਰ ਵਿਦਵਾਨ ਸੀ ਜਿਨ੍ਹਾਂ ਨੇ ਉਸ ਗੋਸ਼ਟੀ 'ਚ ਹਿੱਸਾ ਲਿਆ। ਇਸ ਦੇ ਨਾਲ ਹੀ ਕੁਲਦੀਪ ਪੂਰੋਵਾਲ ਹੋਣੀ, ਜਿਨ੍ਹਾਂ ਨੇ ਉਦੋਂ ਵਿਛੜੇ ਸਾਥੀ ਸੀ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਅੱਜ ਉਹਨਾਂ ਦੀਆਂ ਜਿਹੜੀਆਂ ਬਹੁਤ ਪੁਰਾਣੀਆਂ ਯਾਦਾਂ ਸੀ, ਉਹ ਸਾਂਝੀਆਂ ਕੀਤੀਆਂ। ਨਾਲ ਦੀ ਨਾਲ ਅੱਜ ਕਵੀ ਦਰਬਾਰ ਸੀ। ਕਵੀ ਦਰਬਾਰ 'ਚ ਜਿੰਨੇ ਹਾਜ਼ਰ ਕਵੀ ਸੀਗੇ, ਲਗਭਗ 12-13 ਕਵੀ ਸੀਗੇ, ਜਿਨ੍ਹਾਂ ਨੇ ਸਾਡੇ ਅੱਜ ਦੇ ਸਮਾਗਮ 'ਚ ਆਪਣੀਆਂ ਰਚਨਾਵਾਂ ਸੁਣਾਈਆਂ। ਨਾਲ ਦੀ ਨਾਲ ਇਸ ਗੱਲ 'ਤੇ ਵੀ ਬਹੁਤ ਵਧੀਆ ਚਰਚਾ ਹੋਈ ਕਿ ਸਾਹਿਤ ਸਭਾਵਾਂ ਜਿਹੜੀਆਂ ਨੇ, ਉਹਨਾਂ ਦਾ ਅੱਜ ਦੇ ਸਮੇਂ 'ਚ ਬਹੁਤ ਵੱਡਾ ਰੋਲ ਆ। ਜਦੋਂ ਚਾਰ ਚੁਫੇਰੇ ਪ੍ਰੈਸ ਉੱਤੇ ਹਮਲੇ ਹੋ ਰਹੇ ਨੇ, ਸਾਹਿਤ ਉੱਤੇ ਹਮਲੇ ਹੋ ਰਹੇ ਨੇ, ਲੋਕਾਂ ਦਾ ਮੂੰਹ ਬੰਦ ਕਰਨ ਦਾ ਯਤਨ ਕੀਤਾ ਜਾ ਰਿਹਾ, ਤਾਂ ਉਸ ਸਮੇਂ ਸਾਹਿਤ ਸਭਾਵਾਂ ਨੂੰ ਬਹੁਤ ਵੱਡਾ ਰੋਲ ਅਦਾ ਕਰਨਾ ਚਾਹੀਦਾ, ਲੇਖਕਾਂ ਨੂੰ ਵੀ ਵੱਡਾ ਰੋਲ ਅਦਾ ਕਰਨਾ ਚਾਹੀਦਾ। ਉਹ ਵਿਸ਼ੇ ਜਿਨ੍ਹਾਂ ਵਿਸ਼ਿਆਂ ਉੱਤੇ ਸਾਨੂੰ ਬੋਲਣ ਦੀ ਲੋੜ ਹੈ, ਜਿਨ੍ਹਾਂ ਉੱਤੇ ਪਾਬੰਦੀਆਂ ਲਾਈਆਂ ਜਾ ਰਹੀਆਂ ਨੇ, ਉਹਨਾਂ ਤੋਂ ਵੀ ਲਿਖਣਾ ਚਾਹੀਦਾ। ਇਸ ਗੱਲ ਨੂੰ ਅੱਜ ਦੀ ਸਭਾ 'ਚ ਵਿਚਾਰਿਆ ਗਿਆ ਔਰ ਸਾਰੇ ਲੇਖਕਾਂ ਨੂੰ ਅਪੀਲ ਕੀਤੀ ਗਈ ਕਿ ਜਿਹੜਾ ਵੱਖ-ਵੱਖ ਤਰ੍ਹਾਂ ਦੀਆਂ ਪ੍ਰੈਸ ਦੀਆਂ ਪਾਬੰਦੀਆਂ, ਲਿਖਣ ਦੀਆਂ ਪਾਬੰਦੀਆਂ, ਬੋਲਣ 'ਤੇ ਪਾਬੰਦੀਆਂ ਲਾਈਆਂ ਜਾ ਰਹੀਆਂ ਨੇ, ਇਹਨਾਂ ਖਿਲਾਫ ਡਟ ਕੇ ਲਿਖਿਆ ਜਾਏ ਔਰ ਨਾਲ ਦੀ ਨਾਲ ਨਵੇਂ ਜਿਹੜੇ ਉੱਭਰਦੇ ਸਾਹਿਤਕਾਰ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਬੈਕਅਪ ਕੀਤਾ ਜਾਏ ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਸਾਹਿਤ ਹੈ, ਲੋਕਾਂ ਦਾ ਮਾਰਗਦਰਸ਼ਨ ਕਰ ਸਕੇ। ਅੱਜ ਦਾ ਇਹ ਸਮਾਰੋਹ ਇਸ ਤਰ੍ਹਾਂ ਦਾ ਸੀ। ਧੰਨਵਾਦ।
ਮੇਰਾ ਨਾਂ ਕੁਲਦੀਪ ਪੂਰੋਵਾਲ ਆ ਤੇ ਧਾਰੀਵਾਲ 'ਚ ਅੱਜ ਜਨਵਾਦੀ ਚੇਤਨਾ ਮੰਚ ਵੱਲੋਂ ਸਾਹਿਤਕ ਪ੍ਰੋਗਰਾਮ ਕਰਾਇਆ ਜਾ ਰਿਹਾ। ਇਹ ਪ੍ਰੋਗਰਾਮ ਸਾਡੇ ਸ਼ਹਿਰ ਦੇ ਵਿੱਚ ਟੀਚਰ ਯੂਨੀਅਨ ਦੇ ਵਿੱਚ ਆਗੂ ਰਹੇ ਸ਼੍ਰੀ ਬਾਲ ਕ੍ਰਿਸ਼ਨ ਪੁਰੀ ਜੀ ਤੇ ਸਰਦਾਰ ਕੁਲਦੀਪ ਸਿੰਘ ਛੀਨਾ ਜੀ, ਜਿਨ੍ਹਾਂ ਨੇ ਸਮਾਜ ਵਾਸਤੇ ਬਹੁਤ ਕੰਮ ਕੀਤਾ, ਅਧਿਆਪਕ ਦੀ ਲਹਿਰ ਵਾਸਤੇ ਸਮਾਜ ਸੇਵਾ ਕੀਤੀ ਹੈ, ਉਹਨਾਂ ਦੀ ਯਾਦ ਵਿੱਚ ਜਿਹੜੀ ਪੁਸਤਕ ਗੋਸ਼ਟੀ ਜਿਹੜੀ ਕਰਵਾਈ ਜਾ ਰਹੀ ਹੈ। ਇਹ ਪੁਸਤਕ ਗੋਸ਼ਟੀ ਵੀ ਸਾਡੇ ਇਸੇ ਸ਼ਹਿਰ ਦੇ ਵਰਗੇ ਸਲਾਮਤ ਜੀ, ਉਹਨਾਂ ਨੇ ਕਿਤਾਬ ਕਹਾਣੀ ਦੀ ਲਿਖੀ ਹੈ, ਤੰਦ ਤੇ ਤਾਣੀ। ਉਸ ਕਿਤਾਬ ਦੇ ਉੱਤੇ ਵੱਖ-ਵੱਖ ਵਿਦਵਾਨ ਜਿਹੜੇ ਉਹਨਾਂ ਨੇ ਅੱਜ ਵਿਚਾਰ ਚਰਚਾ ਕੀਤੀ ਹੈ ਤੇ ਉਹਨਾਂ ਨੇ ਸਮਾਜ ਨੂੰ ਸੇਧ ਦੇਣ ਲਈ ਇਮਾਨਦਾਰੀ, ਸੱਚਾਈ ਤੇ ਚੰਗੇ ਰਸਤੇ ਤੇ ਚੱਲ ਕੇ ਸਮਾਜ ਦੇ ਲਈ ਵਧੀਆ ਲੇਖਣੀ ਕਰਨ ਲਈ ਤੇ ਪ੍ਰੇਰਨਾ ਦਿੱਤੀ ਹੈ। ਬਿਲਕੁਲ ਇਹ ਹਮੇਸ਼ਾ ਹੀ ਰਿਹਾ ਵੀ ਜਿਹੜੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਹੁੰਦੀਆਂ, ਉਹ ਲੇਖਕਾਂ ਦੀਆਂ ਜਾਂ ਪ੍ਰੈਸ ਦੀ ਆਵਾਜ਼ ਦਬਾਉਣ ਦੀ ਹਮੇਸ਼ਾ ਕੋਸ਼ਿਸ਼ ਕਰਦੀਆਂ ਰਹਿੰਦੀਆਂ। ਪਰ ਇਹ ਵੀ ਨਾਲ ਦੇ ਨਾਲ ਵੀ ਧਰਤੀ ਕਦੇ ਬਾਂਝ ਨਹੀਂ ਹੁੰਦੀ। ਹਮੇਸ਼ਾ ਜਿਹੜੇ ਸੱਚ ਲਈ ਜਾਂ ਲੋਕਾਂ ਦੇ ਹੱਕਾਂ ਲਈ ਲੜਨ ਵਾਲੀ ਭਾਵੇਂ ਪ੍ਰੈਸ ਹੈ ਤੇ ਭਾਵੇਂ ਲੇਖਕ ਹੈ, ਉਹ ਆਵਾਜ਼ ਹਮੇਸ਼ਾ ਹਮੇਸ਼ਾ ਉਠਾਉਂਦੇ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਉਹ ਕਿਤਾਬਾਂ ਰਾਹੀਂ, ਲੇਖਣੀ ਰਾਹੀਂ ਤੇ ਸਮਾਜ ਦੇ ਹੋਰ ਕੰਮਾਂ ਰਾਹੀਂ ਉਹ ਆਵਾਜ਼ ਉਠਾਉਂਦੇ ਰਹਿਣਗੇ। ਨੌਜਵਾਨਾਂ ਨੂੰ ਜਾਂ ਸਮਾਜ ਦੇ ਹੋਰ ਲੋਕਾਂ ਨੂੰ ਇਹੀ ਆਪਾਂ ਅਪੀਲ ਕਰਦੇ ਹਾਂ ਕਿ ਆਪਾਂ ਬੱਚਿਆਂ ਨੂੰ ਜ਼ਿਆਦਾ ਮੋਬਾਈਲਾਂ ਤੋਂ ਜਾਂ ਸੋਸ਼ਲ ਮੀਡੀਆ ਤੋਂ ਹਟਾਉਣ ਵਾਸਤੇ ਕਿਤਾਬਾਂ ਹੀ ਇੱਕ ਬਿਹਤਰ ਜਿਹੜਾ ਢੰਗ ਹੈ। ਅਸੀਂ ਪੰਜਾਬੀਆਂ ਨੂੰ ਅਪੀਲ ਖਾਸ ਤੌਰ 'ਤੇ ਕਰਨਾ ਚਾਹੁੰਦੇ ਹਾਂ ਵੀ ਕੇਰਲਾ ਦੇ ਵਿੱਚ ਹਰ ਘਰ ਦੇ ਵਿੱਚ ਲਾਇਬ੍ਰੇਰੀ ਹੁੰਦੀ ਹੈ, ਤੋ ਪੰਜਾਬੀਆਂ ਨੂੰ ਵੀ ਇਹ ਜਿਹੜੀ ਹੈ ਹਰ ਘਰ ਦੇ ਵਿੱਚ ਲਾਇਬ੍ਰੇਰੀ ਬਣਾਉਣੀ ਚਾਹੀਦੀ ਹੈ, ਕਿਤਾਬਾਂ ਰੱਖਣੀਆਂ ਚਾਹੀਦੀਆਂ। ਉਹਦੇ ਨਾਲ ਬੱਚਿਆਂ 'ਚ ਜਿਹੜਾ ਚੰਗਾ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜਾ ਰੁਝਾਨ ਬਣੇਗਾ।